ਦਲਜੀਤ ਚੀਮਾ ਨੇ ਸਾਡੇ ਨਾਲ। ਸਰ, ਕੀ ਮਤਲਬ ਨਿਕਾਲਿਆ ਜਾਏ, ਕਿਉਂਕਿ ਇਲੈਕਸ਼ਨਸ ਵੀ ਹੁਣ ਸਰ ਤੇ ਨੇ ਤੇ ਇੱਕ ਗੱਲ ਆ ਰਹੀ ਹੈ ਕਿ ਇੰਨੇ ਡਿਫਰੈਂਸਸ ਹੋ ਕੇ ਫਿਰ ਤੁਸੀਂ ਇੱਕ ਵਾਰ ਫਿਰ ਨਾਲ ਆ ਰਹੇ ਹੋ, ਕੀ ਇੰਪੈਕਟ ਹੋਏਗਾ ਔਰ ਇਹਦਾ ਕੀ ਇੰਡੀਕੇਸ਼ਨ ਹੈਗਾ ਕਿ ਨੈਕਸਟ ਮੂਵ ਹੈ ਕਿ ਬੀਜੇਪੀ ਦੇ ਨਾਲ ਅਲਾਈਅੰਸ ਹੋ ਰਹੀ ਹੈ?
ਦੇਖੋ, ਗੱਲ ਇਹ ਹੈ ਕਿ ਪਾਰਟੀਆਂ ਦੇ ਵਿੱਚ ਬਹੁਤ ਵਾਰੀ ਲੀਡਰਸ ਦੇ ਡਿਫਰੈਂਸਸ ਕਈ ਗੱਲਾਂ ਦੇ ਉੱਤੇ ਹੋ ਜਾਂਦੇ ਔਰ ਜਿਹੜੀਆਂ ਪੁਰਾਣੀਆਂ ਮੈਚੁਰ ਪਾਰਟੀਆਂ ਨੇ, ਮੈਚੁਰ ਲੀਡਰਸ਼ਿਪ ਹੈ, ਉਹਦੇ ਵਿੱਚ ਲਗਾਤਾਰ ਕੋਸ਼ਿਸ਼ ਵੀ ਹੁੰਦੀ ਰਹਿੰਦੀ ਹੈ ਕਿ ਜਿਹੜੇ ਪਰਸਨਲ ਡਿਫਰੈਂਸ ਨਾ ਬਣਾਏ ਜਾਣ, ਜਿਹੜੇ ਗੱਲਾਂ ਦੇ ਉੱਤੇ ਕੋਈ ਤੁਹਾਡਾ ਓਪੀਨੀਅਨ ਡਿਫਰ ਕਰ ਰਿਹਾ, ਹੌਲੀ ਹੌਲੀ ਉਹਨੂੰ ਬ੍ਰਿਜ ਕਰਕੇ ਤੇ ਦੁਬਾਰਾ ਇਕੱਠੇ ਹੋ ਕੇ ਆਪਣੀ ਸ਼ਕਤੀ ਨੂੰ ਵਧਾਇਆ ਜਾਵੇ। ਇਸ ਕਰਕੇ ਢੀਂਡਸਾ ਸਾਹਿਬ ਕੁਝ ਕਾਰਨਾਂ ਕਰਕੇ ਚਲੇ ਗਏ ਸੀ। ਅੱਜ ਖੁਸ਼ੀ ਹੈ ਕਿ ਸਾਰੀ ਉਹਨਾਂ ਦੀ ਟੀਮ ਦੁਬਾਰਾ ਆਪਣੀ ਜਿਹੜੀ ਮਾਂ ਪਾਰਟੀ ਹੈ ਸ਼੍ਰੋਮਣੀ Akali Dal, ਉਹਦੇ ਵਿੱਚ ਦੁਬਾਰਾ।
ਪਰ ਇਹ ਵੀ ਗੱਲ ਆਈ ਸੀ ਕਿ ਲੀਡਰਸ਼ਿਪ ਵਿੱਚ ਉਹਨਾਂ ਨੇ ਸਵਾਲ ਉਠਾਏ ਸੀ, sukhbir badal ਹੈ, ਬਿਕਰਮ ਸਿੰਘ ਮਜੀਠੀਆ ਹੈ। ਤੁਹਾਨੂੰ ਲੱਗਦਾ ਹੈ ਕਿ ਉਹ ਮੂਲ ਜੇ ਕਾਰਨ ਸੀਗੇ ਉਹ ਐਡਰੈਸ ਹੋ ਗਏ ਹੈ? Because ਅਸੀਂ ਦੇਖਿਆ ਵੀ ਸੀਗਾ ਕਿ ਅਪੋਲੋਜੀ ਵੀ ਆਈ ਸੀਗੀ, ਹੈ ਨਾ, ਮਾਫੀ ਵੀ ਮੰਗੀ ਸੀਗੀ ਉਹਨਾਂ ਨੇ, ਕਿਹਾ ਸੀ, ਤਾਂ ਕੁਛ ਨਾ ਕੁਛ ਆਊਟਰੀਚ ਵੀ ਹੋਇਆ ਹੈ, ਤਾਂ ਲੱਗਦਾ ਹੈ ਜੇ ਡਿਫਰੈਂਸਸ ਹੈ ਉਹ ਸੌਰਟ ਆਊਟ ਹੋ ਗਏ ਨੇ?
ਦੇਖੋ, ਦੋਨਾਂ ਸਾਈਡਾਂ ਦੇ ਉੱਤੇ ਜਿਹੜੀ ਹੈ, ਜਦੋਂ ਇਹ ਕੋਈ ਗੱਲ ਇਸ ਤਰ੍ਹਾਂ ਦੀ ਘਟਨਾ ਪਾਰਟੀਆਂ ਦੇ ਵਿੱਚ ਵਾਪਰਦੀ ਹੈ ਕਿ ਸਾਰੇ ਪਾਸੇ ਇੰਟਰੋਸਪੈਕਸ਼ਨ ਹੁੰਦੀ ਹੈ।
ਹਾਂਜੀ।
ਜੇ ਕੋਈ ਸਾਡੇ ਪਾਰਟ ਦੇ ਉੱਤੇ ਕਮੀ ਹੁੰਦੀ ਹੈ, ਅਸੀਂ ਦੇਖਦੇ ਹਾਂ, ਜੇ ਕੋਈ ਉਹਨਾਂ ਦੇ ਪਾਰਟ ਤੇ ਹੈ ਤਾਂ ਉਹਨਾਂ ਨੇ ਦੇਖੀ ਹੈ। ਅੱਛੀ ਗੱਲ ਇਹ ਹੈ ਕਿ ਐਂਡ ਰਿਜ਼ਲਟ ਬਹੁਤ ਅੱਛਾ ਹੈ ਕਿ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਸਾਰੀ ਲੀਡਰਸ਼ਿਪ ਜਿੰਨੀ ਜਿਹੜੀ ਹੈ ਪਾਰਟੀ ਤੋਂ ਬਾਹਰ ਗਈ ਸੀ, ਉਹ ਅੱਜ ਢੀਂਡਸਾ ਸਾਹਿਬ ਦੇ ਨਾਲ ਪੂਰਨ ਰੂਪ ਦੇ ਵਿੱਚ ਸੰਗਠਿਤ ਇੱਕ ਸ਼੍ਰੋਮਣੀ Akali Dal ਜਿਵੇਂ ਪਹਿਲਾਂ ਸੀ, ਉਸੇ ਤਰ੍ਹਾਂ ਹੀ ਦੁਬਾਰਾ ਉਹਨੂੰ ਸਟਰੈਂਥਨ ਕਰਨ ਵਾਸਤੇ ਵਾਪਸ ਆ ਰਹੇ।
ਹੁਣ ਸੀਟਸ ਦੀ ਘੋਸ਼ਣਾ ਵੀ ਹੋ ਰਹੀ ਹੈ। ਲੋਕ ਕਹਿ ਰਹੇ ਹੈ ਕਿ ਅਗਰ ਬੀਜੇਪੀ ਦੇ ਨਾਲ ਅਲਾਈਅੰਸ ਹੋ ਰਿਹਾ ਹੈ ਤਾਂ ਕਦੋਂ ਹੋਏਗਾ, ਕਿਉਂਕਿ now is the time.
ਦੇਖੋ, ਇਲੈਕਸ਼ਨ ਤੋਂ ਪਹਿਲਾਂ ਇਹ ਹੁੰਦਾ ਹੈ ਕਿ ਆਪਣੇ ਆਪ ਨੂੰ ਤਿਆਰ ਕਰਨਾ, ਆਪਣੇ ਆਪ ਨੂੰ ਸਟਰੈਂਥਨ ਕਰਨਾ, ਆਪਣੇ ਆਪ ਨੂੰ ਸ਼ਕਤੀਸ਼ਾਲੀ ਕਰਨਾ, ਆਪਣੀ ਸ਼ਕਤੀ ਨੂੰ ਇਕੱਠਾ ਕਰਨਾ, ਉਹ ਅੱਜ ਹੋ ਗਈ। ਇਸ ਕਰਕੇ ਦੂਜਾ ਵੀ ਹੁਣ ਪੜਾਅ ਵੀ ਕੰਮ ਚੱਲਦਾ ਰਹੇ।
ਹਾਂ, ਜਲਦ ਹੋਏਗਾ।
ਹਾਂ, ਬਿਲਕੁਲ ਨਹੀਂ, ਹਾਲੇ
ਬਟ ਤੁਹਾਨੂੰ ਲੱਗਦਾ ਹੈ ਕਿ ਕਿਸਾਨਾਂ ਦਾ ਮੁੱਦਾ ਹੈ, ਉਸ ਕਰਕੇ ਕੁਝ ਡੈਟਰੀਮੈਂਟਲ ਹੋਏਗਾ?
ਨਹੀਂ। ਦੇਖੋ, ਹਾਲੇ ਅੱਗੋਂ ਫਰਦਰ ਕੀ ਹੁੰਦਾ ਉਹਦੇ ਤੇ ਅੱਜ ਤਾਂ ਨਹੀਂ ਮੈਂ ਕਮੈਂਟ ਕਰ ਸਕਦਾ। ਅੱਜ ਤਾਂ ਇੰਨੀ ਬੜੀ ਵੱਡੀ ਖੁਸ਼ੀ ਹੈ ਕਿ ਜਿਹੜਾ ਆਪਣਾ ਪਰਿਵਾਰ ਹੈ ਉਹ ਸਾਰਾ ਇਕੱਠਾ ਹੋ ਗਿਆ। ਅੱਗੋਂ ਕੀ ਕਰਨਾ ਹੈ, ਸਾਰੀ ਲੀਡਰਸ਼ਿਪ ਫਿਰ ਬੈਠ ਕੇ ਸੋਚੇਗੀ ਔਰ ਜਿਹੜੀ ਹੈ ਜੋ ਆਉਣ ਵਾਲੇ ਸਮੇਂ ਵਿੱਚ।
ਪਰ ਇੱਕ ਗੱਲ ਇਹ ਵੀ ਆ ਰਹੀ ਹੈ ਕਿ ਪਰਮਿੰਦਰ ਢੀਂਡਸਾ ਹੈ, ਉਹਨਾਂ ਨੂੰ ਸੰਗਰੂਰ ਸੀਟ ਮਿਲੇਗੀ, ਸੰਗਰੂਰ ਦੀ ਸੀਟ ਕਿਸ ਕਿਸ ਨੂੰ ਜਾਏਗੀ?
ਨਹੀਂ, ਦੇਖੋ, ਹੁਣ ਦੋਨੇ ਲੀਡਰ ਬੈਠਣਗੇ, ਤੁਸੀਂ ਪੁੱਛ ਸਕਦੇ ਹੋ, ਕਿਉਂਕਿ ਸਾਨੂੰ ਤਾਂ ਇਹ ਪਤਾ ਹੈ ਕਿ ਜਿਹੜੀ ਏਕਤਾ ਹੋ ਰਹੀ ਹੈ ਦਿਲੋਂ ਹੋ ਰਹੀ ਹੈ, ਕੋਈ ਇਸ ਵੇਲੇ ਕਿਸੇ ਦਾ ਵੀ ਮਨ ਦੇ ਵਿੱਚ ਕੋਈ ਫਰਕ ਨਹੀਂ ਹੈ।
ਹੂੰ ਹੂੰ ਹੂੰ
ਇਹ ਅੱਛੀ ਗੱਲ ਹੈ। ਬਾਕੀ ਸੀਟਾਂ ਦਾ ਇਹ ਤਾਂ ਬਹੁਤ ਛੋਟੀਆਂ ਗੱਲਾਂ ਹੁੰਦੀਆਂ ਨੇ।
ਹੂੰ
ਜਦੋਂ ਤੁਸੀਂ ਇੱਕ ਹੋ ਜਾਂਦੇ ਹੋ, ਪਰਿਵਾਰ ਦੇ ਵਿੱਚ ਆ ਜਾਂਦੇ ਹੋ, ਉਸ ਤੋਂ ਬਾਅਦ ਕੀ ਹੋਣਾ, ਪਰਿਵਾਰ ਜਿਹੜਾ ਫੈਸਲਾ ਕਰਦਾ। ਇਸ ਕਰਕੇ ਹੁਣੇ ਤੁਹਾਡੇ ਸਾਹਮਣੇ ਪਹਿਲਾਂ ਦੋਨੇ ਲੀਡਰਸ ਬੈਠਣਗੇ, ਅਨਾਉਂਸਮੈਂਟ ਹੋਏਗੀ, ਉਸ ਤੋਂ ਬਾਅਦ ਤੁਹਾਨੂੰ ਹੱਕ ਹੈ ਤੁਸੀਂ ਕੋਈ ਕੁਐਸਚਨ ਪੁੱਛਣਾ ਪੁੱਛ ਸਕਦੇ।
ਹੂੰ ਐਂਡ ਬਜਟ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ,
ਇੱਕ ਤਾਂ ਇੱਕ ਕਲੇਮ ਹੈ ਜੋ ਮੁੱਖ ਮੰਤਰੀ ਦਾ ਕਿ ਉਹ 13 ਸੀਟਾਂ ਜਿੱਤ ਰਹੇ ਨੇ, ਤਾਂ ਉਹਦੇ ਵਿੱਚ ਤਾਂ ਫਿਰ ਇਹੀ ਸਮਝ ਆ ਰਿਹਾ ਕਿ ਜੇ ਕਲੇਮ ਹੈਗਾ ਹੈ, ਉਹਦੇ ਵਿੱਚ ਦੂਜੀ ਪਾਰਟੀ ਨੂੰ ਕੁਝ ਨਹੀਂ ਦੇ ਰਹੇ।
ਦੇਖੋ, ਕਲੇਮ ਕਹਿ ਲਓ, ਕਲੇਮ ਕਹਿ ਲਓ, ਭੁਲੇਖਾ ਕਹਿ ਲਓ, ਭੁਲੇਖਾ ਜ਼ਿਆਦਾ ਹੈ।
ਦੂਜਾ ਹੈ ਕਿ ਬਜਟ ਤੇ
ਬਜਟ ਦੇ ਵਿੱਚ ਕੀ ਹੈ? ਤੁਸੀਂ ਆਪਣੀਆਂ ਤਨਖਾਹਾਂ ਦੇਣ ਜੋਗੇ ਤੁਹਾਡੇ ਕੋਲ ਪੈਸੇ ਨਹੀਂ, ਕਰਜ਼ੇ ਨੂੰ ਰੀਪੇ ਕਰਨ ਜੋਗੇ ਤੁਹਾਡੇ ਕੋਲੇ ਪੈਸੇ ਨਹੀਂ, ਕੈਪੀਟਲ ਐਕਸਪੈਂਡੀਚਰ ਵਾਸਤੇ ਤੁਹਾਡੇ ਕੋਲੇ ਪੈਸੇ ਨਹੀਂ। ਲਗਾਤਾਰ 70,000 ਕਰੋੜ ਦਾ ਤੁਸੀਂ ਪਹਿਲਾਂ 2 ਸਾਲਾਂ 'ਚ ਲੋਨ ਚੁੱਕਿਆ, ਤਾਂ ਬਜਟ ਇਹ ਕੀ ਪੇਸ਼ ਕਰਨਗੇ? ਇਸ ਕਰਕੇ ਇੱਕ ਕਾਗਜ਼ੀ ਕਾਰਵਾਈ ਹੈ, ਇੱਕ ਰਸਮ ਹੈ, ਉਹਨਾਂ ਨੇ ਅੱਜ ਪੂਰੀ ਕਰ ਦਿੱਤੀ। ਜਿੰਨਾ ਜਲੂਸ ਸਾਡਾ ਫਾਈਨੈਂਸ਼ੀਅਲੀ ਪੰਜਾਬ ਦਾ ਨਿਕਲ ਚੁੱਕਿਆ ਔਰ ਜਿੰਨੇ ਚਿੰਤਾਜਨਕ ਹਾਲਾਤ ਨੇ ਕਿ ਸਟੇਟ ਜਿਹੜੀ ਹੈ, ਜਿਹੜਾ ਕੰਮ ਪੋਜ਼ਿਟਿਵ ਕੰਮਾਂ ਦੇ ਉੱਤੇ ਪੈਸਾ ਲੱਗਣਾ ਸੀ, ਉਹ ਪੈਸਾ ਵੇਸਟ ਹੋ ਰਿਹਾ ਸਟੇਟ ਦਾ ਸਾਰਾ, ਇਸ਼ਤਿਹਾਰਬਾਜ਼ੀ ਤੇ, ਝੂਠੀ ਬਿਆਨਬਾਜ਼ੀ ਤੇ, ਸਾਰਾ ਦਿਨ ਉਹਨਾਂ ਕੰਮਾਂ ਦੇ ਉੱਤੇ। ਇਸ ਕਰਕੇ ਇਹਨਾਂ ਤੋਂ ਐਕਸਪੈਕਟੇਸ਼ਨ ਹੀ ਕੋਈ ਨਹੀਂ ਹੈ। ਬਜਟ ਤਾਂ ਅਸੀਂ ਤਾਂ ਕਮੈਂਟ ਕਰੀਏ ਜੇ ਇਹਨਾਂ ਤੋਂ ਪਬਲਿਕ ਨੂੰ ਕੋਈ ਐਕਸਪੈਕਟੇਸ਼ਨ ਹੋ। ਹੁਣ ਤਾਂ ਇਸ ਵੇਲੇ ਪਬਲਿਕ ਨੂੰ ਪਛਤਾਵਾ ਹੈ ਇਹਨਾਂ ਤੋਂ। ਉਹ ਪਛਤਾਵਾ ਜਿਹੜਾ ਹੈਗਾ, ਉਹਦਾ ਜਵਾਬ ਕਿ ਪਛਤਾਵਾ ਕਿੰਨ੍ਹਾਂ ਗੱਲਾਂ ਦਾ, ਉਹ ਹੁਣ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਸਿੱਧੀ ਦੇਣ।